ਸਲੂਨ ਤੇ ਕੰਮ ਕਰਦੀ ਕੁੜੀ ਨੂੰ ਮੁੰਡੇ ਦੇ ਨਾਲ ਇਹੋ ਜਿਹਾ ਪਿਆਰ ਹੋਇਆ ਕਿ ਉਹ ਉਸ ਦੇ ਬਿਨਾਂ ਰਹਿ ਨਹੀਂ ਸਕਦੀ ਸੀ। ਇਸ ਤੋਂ ਬਾਅਦ ਦੋਹਾਂ ਨੇ ਫੈਸਲਾ ਕੀਤਾ ਕਿ ਅਸੀਂ ਵਿਆਹ ਕਰਵਾਉਣਾ ਹੈ। ਮੁੰਡਾ ਵੀ ਖੁਸ਼ ਸੀ ਕਿ ਉਸ ਨੂੰ ਇੰਨੀ ਸੋਹਣੀ ਅਤੇ ਚੰਗੀ ਕੁੜੀ ਮਿਲ ਗਈ ਜੋ ਕਿ ਉਸ ਤੋਂ ਜਾਨ ਵਾਰਦੀ ਹੈ, ਪਰ ਨਹੀਂ ਪਤਾ ਸੀ ਕਿ ਇਹੀ ਮੁੰਡਾ, ਇਹੀ ਉਸ ਦਾ ਪਿਆਰ ਕੁੜੀ ਦੀ ਜਾਨ ਲੈ ਲਵੇਗਾ। ਫਿਰੋਜ਼ਪੁਰ ਦੇ ਜੀਰਾ ਤੋਂ ਇਹ ਖਬਰ ਸਾਹਮਣੇ ਆਈ, ਜਿੱਥੇ ਇੱਕ ਕੁੜੀ ਜੋ ਕਿ ਸਲੂਨ ਦੇ ਵਿੱਚ ਕੰਮ ਕਰਦੀ ਸੀ, ਮੁੰਡੇ ਦੇ ਪਿਆਰ ਦੇ ਵਿੱਚ ਇਹੋ ਜਿਹੀ ਡਿੱਗੀ ਕਿ ਅੱਜ ਉਸਨੇ ਆਪਣੀ ਜ਼ਿੰਦਗੀ ਹੀ ਖਤਮ ਮੁਕਾ ਦਿੱਤੀ। ਵਿਆਹ ਤੋਂ ਬਾਅਦ ਹੁਣ ਪਤਾ ਲੱਗ ਰਿਹਾ ਹੈ ਕਿ ਜਦੋਂ ਉਹ ਘਰ ਪਰਿਵਾਰ ਦੇ ਵਿੱਚ ਦੋਵੇਂ ਇਕੱਠੇ ਰਹਿੰਦੇ ਸਨ ਤਾਂ ਮਹਿਜ਼ 4 ਜਾਂ 5 ਮਹੀਨੇ ਹੀ ਇਕੱਠੇ ਕੱਢ ਸਕੇ। ਘਰ ਦੇ ਹਾਲਾਤ ਅਤੇ ਪਰਿਵਾਰਿਕ ਮੈਂਬਰਾਂ ਦੇ ਵੱਲੋਂ ਕੀਤਾ ਜਾਂਦਾ ਵਿਵਹਾਰ ਕੁੜੀ ਦੇ ਨਾਲ ਇੰਨਾ ਮਾੜਾ ਸੀ ਕਿ ਉਸ ਨੂੰ ਦੱਸਦੇ ਹੋਏ ਉਸ ਦੇ ਰਿਸ਼ਤੇਦਾਰ ਵੀ ਰੋ ਰਹੇ ਨੇ। ਜੀਰਾ ਤੋਂ ਇਹ ਮਾਮਲਾ ਸਾਹਮਣੇ ਆਉਣ ਤੋਂ ਬਾਅਦ ਲੋਕ ਪਿਆਰ ਨੂੰ ਲੈ ਕੇ ਫਿਰ ਤੋਂ ਸ਼ੱਕ ਕਰ ਰਹੇ ਨੇ ਕਿ ਆਖਿਰਕਾਰ ਮੁੰਡੇ ਕੁੜੀਆਂ ਦਾ ਪਿਆਰ ਕੋਈ ਗੁੱਡਾ ਗੁੱਡੀ ਦੀ ਖੇਡ ਨਹੀਂ ਹੁੰਦਾ। ਮਨੀਸ਼ਾ ਨਾਮ ਦੀ ਕੁੜੀ ਜੋ ਕਿ ਸਰਕਾਰੀ ਸਕੂਲ ਦੀ 9ਵੀਂ ਕਲਾਸ ਦੇ ਵਿੱਚ ਜਦੋਂ ਪੜ੍ਹਦੀ ਹੁੰਦੀ ਸੀ, ਉਸ ਦੇ ਹੀ ਸਕੂਲ ਦੇ ਸਾਹਮਣੇ ਇੱਕ ਸਲੂਨ ਦੇ ਵਿੱਚ ਕੰਮ ਕਰਨ ਵਾਲਾ ਮੁੰਡਾ ਜਿਸ ਦਾ ਨਾਮ ਰਾਹੁਲ ਸੀ, ਪੁੱਤਰ ਅਜੀਤ ਮਸੀਹ, ਵਾਸੀ ਪਿੰਡ ਛੀਆਂਪਾੜੀ, ਜਿਸ ਨੂੰ ਕਿ ਮਨੀਸ਼ਾ ਦੇ ਨਾਲ ਪਿਆਰ ਹੋ ਗਿਆ। ਕੁੜੀ ਨੇ ਉਸ ਤੋਂ ਵੀ ਵੱਧ ਕੇ ਮੁੰਡੇ ਨੂੰ ਪਿਆਰ ਕੀਤਾ, ਜਿਸ ਤੋਂ ਕੁਝ ਸਮੇਂ ਬਾਅਦ ਹੀ ਉਹ ਘਰੋਂ ਵੀ ਭੱਜ ਗਏ। ਦੋਹਾਂ ਦੇ ਪਰਿਵਾਰਾਂ ਦੇ ਵੱਲੋਂ ਸਹਿਮਤੀ ਜਤਾਉਂਦੇ ਹੋਏ ਦੋਨਾਂ ਦਾ ਵਿਆਹ ਕਰਵਾ ਦਿੱਤਾ ਗਿਆ, ਪਰ ਕੁਝ ਸਮੇਂ ਬਾਅਦ ਹੀ ਰਾਹੁਲ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਮਨੀਸ਼ਾ ਦੇ ਨਾਲ ਕੁੱਟਮਾਰ ਕਰਨੀ, ਦਹੇਜ ਦੀ ਮੰਗ ਕਰਨੀ, ਉਸ ਨੂੰ ਤਾਨੇ ਮਿਹਣੇ ਦੇਣਾ ਅਤੇ ਤੰਗ ਕਰਨਾ ਸ਼ੁਰੂ ਕਰ ਦਿੱਤਾ ਗਿਆ। ਇਸੇ ਤੋਂ ਪਰੇਸ਼ਾਨ ਹੋ ਕੇ ਜਦੋਂ ਉਹ ਆਪਣੇ ਘਰਦਿਆਂ ਨੂੰ ਫੋਨ ਕਰਦੀ, ਪੇਕੇ ਘਰ ਦੇ ਵਿੱਚ ਫੋਨ ਕਰਦੀ ਤਾਂ ਉਹ ਉਸ ਨੂੰ ਆ ਕੇ ਲੈ ਜਾਂਦੇ। ਹੁਣ ਪਤਾ ਲੱਗਿਆ ਹੈ ਕਿ ਮਨੀਸ਼ਾ ਆਪਣੇ ਪਤੀ ਦੇ ਨਾਲ ਹੀ ਜਦੋਂ ਗੱਲਬਾਤ ਕਰ ਰਹੀ ਸੀ ਅਤੇ ਉਸ ਨੂੰ ਆਪਣੇ ਪਿਆਰ ਦਾ ਹਵਾਲਾ ਵੀ ਦਿੰਦੀ ਰਹੀ, ਪਰ ਉਸ ਪਤੀ ਨੂੰ ਆਪਣੀ ਪਤਨੀ ਤੇ ਭੋਰਾ ਵੀ ਪਿਆਰ ਨਹੀਂ ਆਇਆ। ਇਸ ਦੇ ਚਲਦੇ ਹੀ ਮਨੀਸ਼ਾ ਦੀ ਜਾਨ ਚਲੀ ਗਈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰ ਇਨਸਾਫ ਦੀ ਮੰਗ ਕਰ ਰਹੇ ਨੇ ਤੇ ਇੱਧਰ ਪੁਲਿਸ ਦਾ ਕਹਿਣਾ ਹੈ ਕਿ ਛਾਣਬੀਣ ਜਾਰੀ ਹੈ, ਛੇਤੀ ਹੀ ਮਾਮਲਾ ਦਰਜ ਕੀਤਾ ਜਾਵੇਗਾ। ਇਸ ਸੰਬੰਧੀ ਪਰਿਵਾਰਕ ਮੈਂਬਰਾਂ ਦੇ ਵੱਲੋਂ ਚੈਟ ਵੀ ਸਾਹਮਣੇ ਰੱਖੀ ਗਈ ਹੈ, ਜਿਸ ਦੇ ਵਿੱਚ ਸਾਫ਼ ਤੌਰ ਤੇ ਹੀ ਪੜ੍ਹਿਆ ਕਿ ਕੁੜੀ ਮੁੰਡੇ ਦੇ ਤਰਲੇ ਮਿੰਨਤਾਂ ਕਰਦੀ ਰਹੀ ਕਿ ਉਹ ਉਸ ਨੂੰ ਆ ਕੇ ਲੈ ਜਾਵੇ ਨੇ ਕਿਸੇ ਵੀ ਗੱਲ ਕੀਤੀ ਅਤੇ ਕੁੜੀ ਨੇ ਉਹ ਕਦਮ ਚੱਕ ਲਿਆ ਜੋ ਉਸ ਨੂੰ ਨਹੀਂ ਕਰਨਾ ਚਾਹੀਦਾ ਸੀ। ਚੈਟ ਦੇ ਵਿੱਚ ਉਹ ਦੱਸਦੀ ਹੈ ਕਿ ਉਹ ਉਸ ਨੂੰ ਕਿੰਨਾ ਪਿਆਰ ਕਰਦੀ ਹੈ। ਇਹ ਵੀ ਕਹਿੰਦੀ ਹੈ ਕਿ ਤੂੰ ਸੁਖੀ ਹੋ ਜਾਏਗਾ ਤੇ ਹੁਣ ਉਹ ਇਹ ਕਰਕੇ ਹੀ ਰਹੇਗੀ।
ਕੁੜੀ ਬਹੁਤ ਤੰਗ ਸੀ ਕਿਉਂਕਿ ਉਸਨੇ ਇੱਕ ਮੈਸੇਜ ਇਹ ਵੀ ਕੀਤਾ ਜਿਸ ਦੇ ਵਿੱਚ ਲਿਖਿਆ ਕਿ ਬਹੁਤ ਲਹੂ ਪੀਤਾ ਹੈ ਤੂੰ ਅੱਜ ਮੇਰਾ, ਅਤੇ ਤਪੀ ਪਈ ਸੀ ਉਹ ਕੁੜੀ। ਲਿਖਦੀ ਹੈ ਚੈਟ ਦੇ ਵਿੱਚ, ਦੁਖੀ ਬੰਦੇ ਦਾ ਦਿਮਾਗ ਪਤਾ ਹੈ ਤੈਨੂੰ, ਤੈਨੂੰ ਐਦਾਂ ਲੱਗਦਾ ਹੈ ਕਿ ਹਰ ਵਾਰ ਡਰਾਵਾ ਹੁੰਦਾ ਹੈ। ਪਰ ਉਹ ਕੁੜੀ ਇੰਨੀ ਪਰੇਸ਼ਾਨ ਸੀ, ਇੰਨੀ ਚਿੰਤਾ ਦੇ ਵਿੱਚ ਸੀ, ਆਪਣੇ ਪਤੀ ਨੂੰ ਪਿਆਰ ਕਰਦੀ ਸੀ ਅਤੇ ਅੱਜ ਉਸੇ ਪਤੀ ਨੇ ਉਸਨੂੰ ਇਹੋ ਜਿਹਾ ਧੋਖਾ ਦਿੱਤਾ ਸੀ ਜਿਸ ਦੇ ਕਾਰਨ ਉਹ ਦਿਨ ਰਾਤ ਉਸ ਦੇ ਬਾਰੇ ਹੀ ਸੋਚਦੀ ਰਹਿੰਦੀ ਸੀ, ਜਿਸ ਤੋਂ ਬਾਅਦ ਕੁੜੀ ਦੀ ਜਾਨ ਗਈ ਹੈ। WhatsApp, Insta ਸਭ ਅਨਬਲੌਕ ਕਰ ਮੇਰਾ, ਇਹ ਵੀ ਕਹਿ ਰਹੀ ਹੈ ਕੁੜੀ, ਤੂੰ ਨਹੀਂ ਆਣਾ, ਯਾਨੀ ਕਿ ਇੱਥੇ ਮੁੰਡੇ ਨੂੰ ਬੁਲਾਉਣ ਦੀ ਕੋਸ਼ਿਸ਼ ਕਰ ਰਹੀ ਸੀ। 3:53 ਤੇ ਇਹ ਮੈਸੇਜ ਕੀਤਾ ਗਿਆ, ਤੂੰ ਨਹੀਂ ਆਣਾ ਕੋਈ ਨਹੀਂ, ਮੈਂ ਸੱਚੀ ਕਰਨ ਲੱਗੀ ਹਾਂ, ਲਵ you ਤੱਕ ਲਿਖ ਕੇ ਗਈ ਉਹ ਮੁੰਡੇ ਨੂੰ, ਪਰ ਉਸ ਮੁੰਡੇ ਨੂੰ ਕੋਈ ਤਰਸ ਨਹੀਂ ਆਇਆ ਤੇ ਅੱਜ ਉਸਨੇ ਇਸ ਕੁੜੀ ਦੀ ਜ਼ਿੰਦਗੀ ਤਾਂ ਖਰਾਬ ਕੀਤੀ ਹੀ ਹੈ, ਨਾਲ ਹੀ ਉਸਦੇ ਪਰਿਵਾਰਕ ਮੈਂਬਰਾਂ ਨੂੰ ਵੀ ਐਡਾ ਵੱਡਾ ਦੁੱਖ ਦਿੱਤਾ ਹੈ ਜਿਹੜਾ ਕਿ ਉਹ ਕਦੇ ਵੀ ਭੁੱਲ ਨਹੀਂ ਪਾਉਣਗੇ।
ਮੇਰੀ ਭਤੀਜੀ ਲੱਗਦੀ ਸੀ, ਇਹਦੀ 4-5 ਮਹੀਨੇ ਪਹਿਲਾਂ ਸ਼ਾਦੀ ਹੋਈ ਸੀ, ਲਵ ਮੈਰਿਜ ਕਰਾਈ ਸੀ ਇਹਨਾਂ ਨੇ ਜੀ। ਤੇ ਪਰ ਸਹੁਰੇ ਇਹਦੇ ਨੂੰ ਤੰਗ ਪਰੇਸ਼ਾਨ ਕਰਦੇ ਸੀ, ਕਦੇ ਕੁੱਟ ਦਿੰਦੇ, ਕਦੇ ਮਾਰਦੇ ਸੀਗੇ। ਜਦੋਂ ਉਹ ਵਿਚਾਰੀ ਰੋਂਦੀ ਰੋਂਦੀ ਫੋਨ ਕਰਦੀ ਸੀ, ਮੈਂ ਇਹਨੂੰ ਘਰ ਲੈ ਆਉਂਦਾ ਸੀਗਾ। ਇਹ ਇਹਦਾ ਪਰਸੋਂ ਚੌਥ ਫੇਰ ਇਹਦੇ ਕਿਤੇ ਜੇਠ ਨੇ ਤੇ ਇਹਦੇ ਘਰ ਵਾਲੇ ਨੇ, ਸੱਸ ਸਾਰੇ ਗਲ ਪਏ ਇਹਦੇ। ਇਹ ਤੜਕੇ 6 ਵਜੇ ਦਾ ਮੈਨੂੰ ਫੋਨ ਆਇਆ ਵਾ ਤੇ ਮੈਂ ਤੜਕੇ 6 ਵਜੇ ਮੈਂ ਇਹਨੂੰ ਲੈਣ ਚਲੇ ਗਿਆ ਵਾ। ਉਹ ਮੇਰੇ ਵੀ ਗਲ ਪੈਣ ਲੱਗ ਪਏ ਵੀ ਕਹਿੰਦੇ ਤੁਸੀਂ ਮੂੰਹ ਚੱਕ ਕੇ ਦੂਜੇ ਦਿਨ ਕਹਿੰਦੇ ਭੱਜ ਆਉਂਦੇ, ਸਾਡੀ ਕੋਈ ਗੱਲ ਹੋ ਜਾਂਦੀ ਆ ਤਾਂ। ਪਰ ਮੈਂ ਇਹਨੂੰ ਘਰੇ ਲੈ ਆਇਆ, 4-5 ਦਿਨ ਹੋ ਗਏ, ਘਰੇ ਵਿਚਾਰੀ ਵਧੀਆ ਸੀਗੀ। ਅੱਜ ਮੈਂ ਸੁਬਾਹ ਜਦੋਂ ਗਿਆ, ਇਹਨੂੰ ਨਾਸ਼ਤਾ ਪਾਣੀ ਕਰਾ ਕੇ ਗਿਆ ਵਾ, ਉਸ ਤੋਂ ਬਾਅਦ ਮੈਂ ਧਿਆਨ ਮੈਂ ਦੁਪਹਿਰੇ ਮੁੜ ਕੇ ਫੇਰ ਆਇਆ, ਰੋਟੀ ਪਾਣੀ ਇਹਨੂੰ ਖਵਾ ਗਿਆ, ਸਵੇਰ ਦੀ ਇਕੱਲੀ ਸੀ ਘਰ। ਉਸ ਤੋਂ ਬਾਅਦ ਦੁਪਹਿਰੇ ਇਹਦਾ ਭਰਾ ਵੀ ਆ ਗਿਆ ਸਕੂਲੋਂ, ਮੈਂ ਲੈ ਕੇ ਆਇਆ, ਦੋਵਾਂ ਨੂੰ ਰੋਟੀ ਪਾਣੀ ਖਵਾਈ ਮੈਂ ਘਰੇ। ਉਸ ਤੋਂ ਬਾਅਦ ਜਵਾਕਾਂ ਦੇ ਨਾਲ ਖੇਡ ਰਹੀ ਸੀਗੀ, ਖੇਡੀ ਜਾਂਦੀ ਸੀਗੀ। ਹੋਰ ਪਤਾ ਨਹੀਂ ਇਹਨਾਂ ਨੂੰ ਕੀ, ਉਹਨਾਂ ਦਾ ਫੋਨ ਆਇਆ ਕੋਈ ਕੀ ਆਇਆ, ਉਹ ਧਮਕੀਆਂ ਵਗੈਰਾ ਦਿੰਦੇ ਰਹਿੰਦੇ ਸੀਗੇ। ਕੋਈ ਉਹਨਾਂ ਦਾ ਫੋਨ ਆਇਆ ਵਾ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹੀ ਮੰਗ ਕਰਦੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਉਹਨਾਂ ਨੂੰ ਬਖਸ਼ਣਾ ਨਹੀਂ ਚਾਹੀਦਾ ਭਾਜੀ।
ਉਹਦੇ ਸਬੰਧ ਵਿੱਚ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਸਾਨੂੰ ਡਾਕਟਰੀ ਰੁਕਾ ਮਸੂਲ ਹੋਇਆ ਡਾਕਟਰੀ ਡੈੱਡ ਬੋਡੀ ਬਾਰੇ, ਉਹਦੇ ਪਰਿਵਾਰ ਨਾਲ ਤਾਲਮੇਲ ਕਰਕੇ ਜੋ ਵੀ ਬਿਆਨ ਲਿਖਾਉਣਗੇ ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਦੀ ਕੀ ਥੋੜੀ ਜਾਣਕਾਰੀ ਦਿਓ ਵੀ ਲੜਕੀ ਸ਼ਾਦੀ ਕਦੋਂ ਹੋਈ ਸੀ?
ਅਜੇ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ, ਮਤਲਬ ਮੌਕੇ ਤੇ ਜਾ ਕੇ ਪੜਤਾਲ ਕਰ ਲਾਂਗੇ।
ਟੈਡੀ ਲੈਣਾ? ਨਿੱਕਾ ਜਿਹਾ ਲੈ ਦੇਣਾ, ਠੀਕ ਹੈ? ਹੈਂ? ਕਲਰ ਕਿਹੋ ਜਿਹਾ ਲੈਣਾ? ਹੈਂ? ਗੰਦਾ ਜਿਹਾ ਲੈ ਦੇਣਾ ਮੈਂ, ਉਹ ਮੋਟਾ ਦੇ ਦਈਏ। ਮੈਂ ਤੈਨੂੰ ਲੈ ਕੇ ਨਹੀਂ ਦੇਣਾ।
ਤੇਰਾ ਤਾਂ ਬੁੜਾ ਵੀ ਲਿਆ ਕੇ ਦਊਗਾ।
ਵੀਡੀਓ ਦਿਖਾਉਣੀ ਬੜੇ ਨੂੰ ਮੈਂ ਜੀ।
ਨਾ ਮੈਂ ਭਾਲੂ ਆਣਾ, ਮੈਂ ਉਹੀ ਲੈਣਾ, ਮੈਂ ਵੱਡਾ ਵੱਡਾ ਮੋਟਾ ਮੋਟਾ ਲੈਣਾ।
ਜਿੱਥੋਂ ਉਦੋਂ ਖੁਸ਼ੀ ਹੋਣਾ ਸਾਈਕਲ ਦਵਾ ਕੇ ਲਿਆਂਦੀ, ਉੱਥੇ ਬੜੇ ਸੋਹਣੇ ਸੀ।
ਕਿੱਥੇ?
ਬੜੇ।
ਲਾ ਲਾ ਓਏ।
ਮਹਿੰਦੀ ਨਾਲ ਨਹੀਂ ਲਿਖਿਆ, ਚਾਕਲੇਟ ਨਾਲ ਲਿਖਿਆ, ਚਾਕਲੇਟ ਦੇ ਪੀਸ ਨਾਲ ਲਿਖਿਆ ਹੋਇਆ। ਮਹਿੰਦੀ ਨਾਲ ਲਿਖਿਆ।
ਬੁਲਾ ਲਓ ਮੁੜ ਕੇ।
ਬਈ ਆ ਜਾਓ, ਆ ਜਾਓ।
ਉਹਨੇ ਚਿਰ ਨੂੰ ਮੋਮਬੱਤੀਆਂ ਬਾਅਦ ਜਾਣੀਆਂ।
ਆ ਜਾਓ ਭੈਣ, ਆ ਜਾਓ।
ਹੁਣ 2 ਮਿੰਟ ਠਹਿਰ ਕੇ ਕਰਨੇ ਗੱਲ।
ਹੋਲਡ ਕਰ ਉਹਨੂੰ ਫਿਰ।
ਚਲੋ।
ਕੁਰਸੀ ਤੇ ਬਹਿ ਜਾ।
ਮਨੂ, ਕੁਰਸੀ ਤੇ ਬਹਿ ਜਾ।
ਚੜ੍ਹਦੇ ਵੱਲ ਨੂੰ ਮੂੰਹ ਕਰੋ।
ਚਲੋ।
ਹਾਂ, ਉਧਰੋਂ ਐਨੂੰ ਕਰਨਾ ਹੈ।
ਮੰਮੀ।
ਚਲੋ।
ਆਇਆ ਮਾਤਾ, ਬਾਅਦ ਚੋਂ ਕਰ ਲਈ 2 ਮਿੰਟ ਗੱਲ। ਉਹਨੇ ਚਿਰ ਮੋਮਬੱਤੀਆਂ ਉੱਡ ਜਾਣੀਆਂ।
ਉਹਨਾਂ ਨੇ ਬਹੁਤ ਵਧੀਆ ਹੈਪੀ ਬਰਥਡੇ।
2 ਮਿੰਟ ਠਹਿਰ ਕੇ ਬਸ ਕਰ ਲੈਣੇ ਗੱਲ।
ਉਹ ਉਹਨੂੰ ਕਹ ਏਦਾਂ ਹੀ ਆਇਆ ਇੱਥੇ ਅੰਦਰ ਆ ਕੇ ਤਾਂ।
ਬਾਲਾ ਆਪਦੇ ਮੰਮੀ ਡੈਡੀ ਨੂੰ ਵੀ ਕੋਲੇ।
ਬਹਿ ਜਾ ਮੰਮੀ।
ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ ਵੀਰ ਜੀ ਤੁਸੀਂ ਵੀ।
ਕੌਣ ਬੱਚੇ ਕੁਰਸੀ ਲੈ ਆ।
ਬਹਿ ਜਾਓ, ਕੋਈ ਨਹੀਂ, ਤੁਸੀਂ ਬਹਿ ਜਾਓ, ਬਹਿ ਜਾਓ।
ਕੁਰਸੀ ਵੇਖੀ ਨਹੀਂ।
ਚੱਲ ਮਨੂ, happy birthday to you.
ਕਾਟੋ ਭਾਈ।
Happy birthday Manu.
ਐਂ ਚੱਕ ਲਾ ਬਸ।
ਜਦਲੀ।
ਲੈ ਕੋਈ।
ਖਾਓ ਖਾਓ, ਖਵਾਓ ਖਵਾਓ। ਹੋ ਜਾਓ ਇੱਧਰ ਦੀਦੀ ਇਹਨਾਂ ਨੂੰ। ਹੋ ਜਾਓ ਮੰਨੂ, ਹੋ ਜਾਓ, ਹੋ ਜਾਓ, ਅੱਗੇ ਹੋ ਜਾਓ।
ਹਲੇ ਮੋਟੀ।
ਕੱਟ ਦੇ, ਕੱਟ ਕੱਟ ਕੇ ਖਵਾ ਸਾਰਿਆਂ ਨੂੰ।
ਇੱਕ ਹੋਰ ਕੱਟਣਾ ਸ਼ਾਮ ਨੂੰ।
<laughs>